ਭਾਈ ਅੰਮ੍ਰਿਤਪਾਲ ਦੇ ਉੱਤੇ ਜਿਹੜੇ ਕਿ ਐਨਐਸਏ ਦੁਬਾਰਾ ਲਗਾ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਉੱਥੇ ਹੁਣ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਕਾਨੂੰਨ ਸਭ ਲਈ ਇੱਕ ਹੈ, ਪਰੰਤੂ ਬਾਰ-ਬਾਰ ਜਿਹੜਾ ਕਿ ਐਨਐਸਏ ਲਗਾਇਆ ਜਾ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਨਾ ਹੀ ਮੈਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ ਤੇ ਨਾ ਹੀ ਮੈਂ ਅੰਮ੍ਰਿਤਪਾਲ ਦਾ ਵਿਰੋਧ ਕਰਦਾ, ਪਰੰਤੂ ਜੇਕਰ ਕੋਈ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਤਾਂ ਉਸ ਦੇ ਖਿਲਾਫ ਅਸੀਂ ਜ਼ਰੂਰ ਡਟ ਕੇ ਖੜਾਂਗੇ। ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਰਾਜਾ ਵੜਿੰਗ ਦੇ ਵੱਲੋਂ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਵੜਿੰਗ ਸਾਹਿਬ, ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਤੇ ਐਨਐਸਏ ਦੇ ਵਿੱਚ ਵਾਧਾ ਕੀਤਾ ਗਿਆ, ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ।
ਦੇਖੋ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ, ਤੁਹਾਡੇ ਤੋਂ ਪਤਾ ਲੱਗਿਆ, ਲੇਕਿਨ ਮੈਂ ਪਹਿਲੇ ਦਿਨ ਤੋਂ ਅੱਜ ਤੱਕ ਇੱਕ ਹੀ ਗੱਲ ਕਹਿਣਾ ਕਿ ਦੇਸ਼ ਦੇ ਕਨਸਟੀਟਿਊਸ਼ਨ ਦੇ ਮੁਤਾਬਕ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਕਿਸੇ ਵਿਅਕਤੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ ਕਾਰਵਾਈ ਹੋਣੀ ਚਾਹੀਦੀ। ਕਿਸੇ ਨੂੰ ਅਲੱਗ ਨਹੀਂ ਦੇਖਣਾ ਚਾਹੀਦਾ, ਬੀ it Amritpal ਜੀ, ਬੀ it ਕੋਈ ਹੋਰ, ਕਿਸੇ ਵਿਅਕਤੀ ਨੂੰ ਨਫ਼ਰਤ ਦੀ ਭਾਵਨਾ ਦੇ ਨਾਲ ਉਹਦੇ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ। ਜੋ ਵੀ ਅਗਰ ਸੰਵਿਧਾਨ ਦੇ ਮੁਤਾਬਕ, ਦੇਸ਼ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਕੋਈ ਐਸੀ ਘਟਨਾਕ੍ਰਮ ਹੋਇਆ ਤਾਂ ਉਹਦੇ ਮੁਤਾਬਕ, ਉਹਦੇ ਕਾਨੂੰਨ ਦੇ ਤਹਿਤ ਹੀ ਜੋ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਹੋਵੇ। ਨਾ ਮੈਂ ਕਿਸੇ ਤੇ ਐਨਐਸਏ ਲਾਉਣ ਦੇ ਹੱਕ 'ਚ ਹੈ, ਨਾ ਮੈਂ ਕਿਸੇ ਦੇ ਉਤਾਰਨ ਦੇ ਹੱਕ 'ਚ ਹੈ, ਪਰ ਮੈਂ ਦੇਸ਼ ਦੇ ਕਨਸਟੀਟਿਊਸ਼ਨ ਤੇ ਲੋਕਤੰਤਰ ਦੀ ਕਦਰ ਕਰਦਾ, ਉਹਦੇ ਮੁਤਾਬਕ ਹੀ ਕੰਮ ਹੋਣਾ ਚਾਹੀਦਾ, ਨਾ ਕਿ ਉਸ ਤੋਂ ਮੁਤਾਬਕ ਮਤਲਬ ਕਿ ਉਹਦੇ ਤੋਂ ਪਾਸੇ ਜਾਣਾ ਚਾਹੀਦਾ। ਕਿਉਂਕਿ ਸਾਨੂੰ, ਮੈਂ ਫੇਰ ਕਹਿ ਰਿਹਾ, ਸਾਨੂੰ ਕਿਸੇ ਨੂੰ ਕਿਸੇ ਨੂੰ ਹਰ ਵਿਅਕਤੀ ਨੂੰ ਮੌਕਾ ਦੇਣਾ ਚਾਹੀਦਾ। ਹਰ ਵਿਅਕਤੀ ਆਪਣੇ ਆਪ 'ਚ ਸੁਧਾਰ ਲੈ ਕੇ ਆ ਸਕਦਾ ਹੈ। ਕਿਸੇ ਨੂੰ ਨਫ਼ਰਤ ਦੇ ਨਾਲ, ਸਾਨੂੰ ਹਮੇਸ਼ਾ ਕਿਸੇ ਨੂੰ ਨਫ਼ਰਤ ਦੇ ਨਾਲ ਨਹੀਂ ਵੇਖਣਾ ਚਾਹੀਦਾ।
सर, आज हरियाणा कांग्रेस से किरण चौधरी बीजेपी में शामिल हो गई।
ये कौन सी बड़ी बात है? ऐसे ही बिट्टू जी भी शामिल हुए थे और ऐसे गुलाम नबी आजाद भी शामिल हुए थे। शामिल होने का सिलसिला, अब नई सरकार बनी है, दो चार और भी शामिल हो सकते हैं, क्या फर्क पड़ता है? आ, मेरे को लगता है कि लगे रहना चाहिए। आज देश में अंदर लोग ये महसूस कर रहे हैं कि कांग्रेस की सरकार होनी चाहिए थी। तीसरी बार देश के प्रधानमंत्री तो आदरणीय मोदी साहब बने, लेकिन किसी प्रकार की देश के अंदर किसी प्रकार की किसी वर्ग में कोई खुशी नहीं है।
जो पार्टी प्रति नाराजगी है, जैसे किरण चौधरी की और लीडर की, आपको नहीं लगता कांग्रेस को दूर करनी चाहिए?
यार, सारी जिंदगी पार्टी ने परिवार को मुख्यमंत्री तक तो बना दिया, अब और पार्टी क्या दे दे भाई? ये नाराजगी तो दूर ही नहीं होती हमारे नेताओं की, हमारे लोगों की। ये हमारे लोगों का पेट ही नहीं भरता। हम लोग एक एक बार भी शायद एमएलए नहीं बन पाते।
अगर पार्टी मौके नहीं देती, पार्टी ने मौके दिया, जिताया, बनाया, और जो बंदा एक बार जीत जाता है वो फिर पार्टी को ही राय देने लगता है, फिर वो मीडिया पे बोलने लगता है कि मैं मैं सबसे सियाना हूं, मेरे को सबकी समझ है, मैं समझा दूंगा अब सारी बात। हालांकि अगर वो पार्टी को प्यार करता है कोई व्यक्ति, वो अंदर जाके अपने घर की बात तो बात नहीं करता, अपने बच्चों की बात बाहर नहीं करते ये नेता लोग, लेकिन जब पार्टी की बात होती है तो जानबूझ के आके फिर उसकी खिल्ली उड़ाते हैं।
ਵੜਿੰਗ
सारी जिंदगी जो पार्टी को पार्टी पार्टी ने इन लोगों को दिया, उसको भूलना नहीं चाहिए।
ਵੜਿੰਗ ਸਾਹਿਬ, ਚਰਚਾ ਇਹ ਵੀ ਨੇ ਕਿ ਕੋਈ ਲੀਡਰਸ਼ਿਪ ਪੰਜਾਬ 'ਚ ਬਦਲਾਅ ਨੂੰ ਲੈ ਕੇ ਕੋਈ ਹਾਈ ਕਮਾਂਡ ਨੂੰ ਮਿਲੇ ਨੇ ਕਾਂਗਰਸ ਨੂੰ।
ਮੈਂ- ਮੈਨੂੰ ਇਸ ਗੱਲ ਦਾ ਪਤਾ ਨਹੀਂ ਯਾਰ, ਮੈਂ ਤਾਂ ਹਮੇਸ਼ਾ ਹੀ ਬਦਲਾਵ ਲਈ ਅ, ਬ- ਤਿਆਰ ਰਹਿਣਾ ਹੈ। ਰਾਜਾ ਵੜਿੰਗ ਕੀ ਹੈ? ਰਾਜਾ ਵੜਿੰਗ ਨੂੰ ਕੋਈ ਕਿਸੇ ਚੀਜ਼ ਦੀ ਚਾਹਨਾ ਨਹੀਂ ਹੈ। ਹੁਣ ਤੁਸੀਂ ਕਈ ਵਾਰੀ ਕਹਿੰਦੇ ਹੋ, ਮੈਂ ਕਿਸੇ ਚੀਜ਼ 'ਚ ਦੀ ਕੋਈ ਇੱਛਾ ਨਹੀਂ ਹੈ ਮੈਨੂੰ। ਜੋ ਲੋਕ ਪੰਜਾਬ ਦੇ ਬਣਾਉਣਗੇ ਜਾਂ ਪਾਰਟੀ ਬਣਾਏਗੀ, ਮੈਂ ਉਹੀ ਬਣਾਂਗਾ। ਅਦਰਵਾਈਜ਼ ਮੇਰੀ ਆਪਣੀ ਇੱਛਾ ਸਾਰੀਆਂ ਪੂਰੀਆਂ ਹੋ ਗਈਆਂ। ਉਹਦਾ ਕਾਰਨ ਇਹ ਹੈ ਕਿ ਪੰਤਾਲੀ ਸਾਲਾਂ ਚ ਚਾਰ ਪੰਜ ਇਲੈਕਸ਼ਨ ਲੜੇ, ਚਾਰ ਇਲੈਕਸ਼ਨ ਜਿੱਤ ਲਏ ਆ ਯਾਰ। ਇਸ ਤੋਂ ਵੱਧ ਪਾਰਟੀ ਕੀ ਦੇ ਸਕਦੀ ਹੈ? ਕੋਈ ਕਿਸੇ ਨੂੰ ਲੱਗਦਾ, ਅਗਰ ਪਾਰਟੀ ਨੂੰ ਲੱਗੇ ਕੋਈ ਮੇਰੇ ਤੋਂ ਕਾਬਲ ਵਿਅਕਤੀ ਹੈਗਾ, I don't mind. ਜਾਂ ਕੋਈ ਹੋਰ ਅਹ, ਦੀ ਚਾਹਨਾ ਹੋਵੇ, ਕਈਆਂ ਦੀ ਹੁੰਦੀ ਹੈ, ਆਮ ਆਲਵੇਜ਼ ਓਪਨ।